ਪਾਰਟੀ ਦਾ ਵਰਕਿੰਗ ਦਾ ਜਿਹੜਾ ਸਿਸਟਮ ਹੈ BJP ਦਾ, BJP ਦੇ ਅੰਦਰ ਵਰਕਿੰਗ ਕਮੇਟੀ ਹਰ 3 ਮਹੀਨੇ ਬਾਅਦ ਹੁੰਦੀ ਹੈ। ਇਹ ਚੁਣਾਵ ਸਮਿਤੀ ਵੱਡੀ ਪੱਧਰ ਤੇ ਬੁਲਾਈ ਹੈ ਕਿਉਂਕਿ ਇਹ ਲੋਕ ਸਭਾ ਦੇ ਚੁਣਾਵਾਂ ਤੋਂ ਬਾਅਦ ਹੋ ਰਹੀ ਹੈ। ਆਉਣ ਵਾਲੇ 3 ਮਹੀਨੇ 'ਚ ਪਾਰਟੀ ਕਿਸ ਪ੍ਰਕਾਰ ਅੱਗੇ ਵਧੇਗੀ, ਕਿਉਂਕਿ ਲੋਕ ਸਭਾ ਦੇ ਅੰਦਰ ਜਿਸ ਪ੍ਰਕਾਰ ਪਾਰਟੀ ਦੇ ਵੋਟ ਪਰਸੈਂਟ 'ਚ ਉਛਾਲ ਆਇਆ, ਕਾਰਜਕਰਤਾ ਵੀ ਉਤਸ਼ਾਹਿਤ ਹੈ, ਲੀਡਰਸ਼ਿਪ ਵੀ ਉਤਸ਼ਾਹਿਤ ਹੈ ਔਰ ਪੰਜਾਬ ਦੇ ਲੋਕਾਂ ਨੂੰ ਵੀ ਦੇ ਅੰਦਰ ਜਿਹੜਾ ਭਰਮ BJP ਨੂੰ ਲੈ ਕੇ ਫੈਲਾਇਆ ਹੋਇਆ ਸੀ, ਉਹ ਧੀਰੇ ਧੀਰੇ ਉਹ ਧੂੰਆਂ ਛੱਟ ਰਿਹਾ ਔਰ ਪੰਜਾਬੀ ਵੀ ਦੇਖ ਰਹੇ ਨੇ ਕਿ ਅਗਰ ਪੰਜਾਬ ਦਾ ਕੋਈ ਭਲਾ ਕਰ ਸਕਦਾ, ਵਿਕਾਸ ਕਰ ਸਕਦਾ, ਤਰੱਕੀ ਕਰ ਸਕਦਾ, ਅਮਨ ਕੋਈ ਦੇ ਸਕਦਾ ਤੇ ਉਹ BJP ਹੈ। ਤੇ ਇਸ ਕਰਕੇ ਨਰਿੰਦਰ ਮੋਦੀ ਦੇ ਨਾਲ ਚੱਲਣਾ ਚਾਹੀਦਾ, BJP ਨਾਲ ਚੱਲਣਾ।
ਕਾਨੂੰਨ ਵਿਵਸਥਾ ਤੇ ਵੀ Meeting ਹੋਏਗੀ ਇੱਥੇ ਜਿਹੜੇ ਪਿੰਡਾਂ ਦੇ ਵਿੱਚ BJP ਨੂੰ?
ਪੰਜਾਬ ਡੈਫੀਨੇਟ ਕਾਨੂੰਨ ਦਾ, ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ। ਪੰਜਾਬ ਕਿਸੇ ਵੀ ਸਰਕਾਰ ਦੀ ਮੁੱਢਲੀ ਜਾਣਕਾਰੀ ਹੁੰਦੀ ਹੈ ਕਿ ਅਮਨ, ਸ਼ਾਂਤੀ ਤੇ ਭਾਈਚਾਰਾ ਬਣਿਆ ਰਹੇ।
ਤੇ ਇੱਕ ਅੰਮ੍ਰਿਤਪਾਲ ਦੇ ਭਰਾ ਨੂੰ ਜਿਹੜਾ ਨਸ਼ੇ ਦੇ ਨਾਲ ਫੜਿਆ ਗਿਆ ਆ ਜਲੰਧਰ ਦੇ ਵਿੱਚੋਂ, ਜਿਹੜੇ ਅੰਮ੍ਰਿਤਪਾਲ ਦੇ ਭਰਾ ਨੂੰ।
ਕਾਨੂੰਨ ਆਪਣਾ ਕੰਮ ਕਰੇ ਔਰ ਨਿਸ਼ਪਕਸ਼ਤਾ ਦੇ ਨਾਲ ਕੰਮ ਕਰੇ।
ਸਰ, ਅੱਜ ਜਿਹੜੀ ਬੈਠਕ ਹੋਣ ਜਾ ਰਹੀ ਹੈ ਔਰ ਪੰਜਾਬ ਦੇ ਸਾਰੇ ਹੀ ਜ਼ਿਆਦਾਤਰ ਜਿਹੜੇ ਵਰਕਰ ਨੇ, ਲੀਡਰ ਨੇ, ਉਹ ਪਹੁੰਚ ਰਹੇ ਨੇ, ਕਿਹੜੇ ਕਿਹੜੇ ਸਰ ਅਹਿਮ ਮੁੱਦੇ ਰਹਿਣਗੇ ਵਿੱਚ?
ਪੰਜਾਬ ਦੀ ਵਿਸਤ੍ਰਿਤ ਕਾਰਜਕਾਰਨੀ ਦੀ Meeting ਅੱਜ Ludhiana ਵਿਖੇ ਹੋ ਰਹੀ ਹੈ, ਜਿਸ 'ਚ ਕੇਂਦਰੀ ਮੰਤਰੀ ਭੁਪਿੰਦਰ ਯਾਦਵ ਜੀ ਉਸ Meeting ਦਾ ਉਦਘਾਟਨ ਕਰਨਗੇ ਔਰ ਇਹ ਪੂਰਾ ਦਿਨ ਚੱਲਣ ਵਾਲੀ ਹੈ, ਜਿਹਦੇ ਅੰਦਰ ਪੰਜਾਬ ਦੀ ਅੱਜ ਦੀ ਵਰਤਮਾਨ ਰਾਜਨੀਤਿਕ ਸਥਿਤੀ ਕੀ ਹੈ, ਸੁਨੀਲ ਜਾਖੜ ਜੀ ਦੀ ਲੀਡਰਸ਼ਿਪ 'ਚ ਅੱਜ ਇੱਥੇ ਸਾਰੇ ਵਰਕਰ ਸਾਹਿਬਾਨ, ਮੰਡਲਾਂ ਦੇ ਸਾਡੇ ਪ੍ਰਧਾਨ ਸਾਹਿਬਾਨ ਬੈਠ ਕੇ ਔਰ ਇਹ ਚਰਚਾ ਵੀ ਕਰਨਗੇ ਔਰ ਅਗਲੀ ਪਲੈਨਿੰਗ ਵੀ ਬਣਾਉਣਗੇ।
ਅਗਲੀ ਚੋਣਾਂ ਵੀ ਹੈਗੀਆਂ, ਪੰਚਾਇਤੀ ਚੋਣਾਂ ਹੈਗੀਆਂ, ਲੋਕਲ ਚੋਣਾਂ ਨੇ।
ਐਸਾ ਹੈ ਕਿ ਬਹੁਤ ਅੱਛਾ ਪਰਿਣਾਮ 2024 ਦੇ ਲੋਕ ਸਭਾ ਚੁਣਾਵ 'ਚ ਆਇਆ। ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਨੇ ਲੋਕ ਸਭਾ ਦਾ ਚੁਣਾਵ ਲੜਿਆ ਔਰ ਪੰਜਾਬ ਦੀ ਜਨਤਾ ਨੇ ਖੁੱਲ੍ਹ ਕੇ ਆਸ਼ੀਰਵਾਦ ਦਿੱਤਾ। 18% ਵੋਟ ਭਾਜਪਾ ਨੂੰ ਪਹਿਲੀ ਵਾਰੀ ਪਿਆ ਔਰ ਅਸੀਂ ਹਾਈਐਸਟ ਵਿਕਟਰੀ ਇਕੱਲੇ ਲੜ ਕੇ 21 ਸੀਟਾਂ ਜਿੱਤੇ ਹਾਂ ਔਰ ਨਿਸ਼ਚਿਤ ਰੂਪ 'ਚ ਇਹ ਆਗਾਜ਼ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਹਿੱਤ ਵਾਸਤੇ, ਪੰਜਾਬ ਪੰਜਾਬੀਅਤ ਦੀ ਰੱਖਿਆ ਵਾਸਤੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਥਾਪਿਤ ਕਰਨ ਵਾਸਤੇ ਪੰਜਾਬ 'ਚ ਸੰਘਰਸ਼ ਲੜ ਰਿਹਾ।
ਸਰ, ਪਿੰਡਾਂ ਦੇ ਲੋਕਾਂ ਨੂੰ ਜੋੜਨ ਲਈ ਕੀ ਰਣਨੀਤੀ ਰਹੇਗੀ? ਪਿੰਡਾਂ ਦੇ ਲੋਕਾਂ ਨੂੰ ਜੋੜਨ ਲਈ ਕੀ ਰਣਨੀਤੀ ਰਹੇਗੀ?
ਦਿਲ ਨੂੰ ਦਿਲ ਨਾਲ ਜੋੜਿਆ ਔਰ ਅੱਜ ਜੋੜ ਕੇ ਅੱਗੇ ਵਧੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣੇ ਰੀਸੈਂਟਲੀ ਜਿਹੜੇ ਨੇ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਸੀ ਖਡੂਰ ਸਾਹਿਬ ਤੋਂ ਤੇ ਇਸ ਤਰ੍ਹਾਂ ਨਸ਼ੇ ਦੀ ਖੇਪ ਦੇ ਨਾਲ?
ਇਸ ਤਰ੍ਹਾਂ ਇੱਕ
ਦੇਖੋ, ਗੱਲ ਇਹ ਹੈਗੀ ਹੈ ਕਿ ਉਹ ਕਿਸ ਆੜ 'ਚ ਕੰਮ ਕਰ ਰਿਹਾ ਸੀ, ਉਹਦੀ ਪੂਰੀ ਇਨਵੈਸਟੀਗੇਸ਼ਨ ਹੋ ਲੈਣ ਦਿਓ। ਹਾਲੇ ਤਾਂ ਅੱਜ ਪਕੜਿਆ ਹੈ, ਅੱਗੇ ਦੇਖੋ ਕਿੱਥੇ ਚੇਂਜ ਜਾਂਦੀ ਹੈ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਇਹ ਵੱਡੀ ਮਿਲੀ ਭੁਗਤ ਹੋ ਰਹੀ ਹੈ ਹਰ ਪਾਸੇ।
ਅੱਜ Meeting ਦੇ ਵਿੱਚ ਪਹੁੰਚੇ ਹੋ ਜੀ, ਕਿਹੜੇ ਮੁੱਦਿਆਂ ਤੇ Meeting ਹੋਣ ਜਾ ਰਹੀ ਹੈ?
ਮੁੱਦਿਆਂ ਦੇ ਤਾਂ ਦੇਖੋ, ਮੁੱਦਾ ਤਾਂ ਪੰਜਾਬ ਹੀ ਹੈ। ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਜਿਹੜੀ ਗੱਲ ਕਰਨੀ ਹੈ, ਪੰਜਾਬ ਦੇ ਅਮਨ ਚੈਨ ਦੀਆਂ ਗੱਲਾਂ ਕਰਨੀਆਂ ਨੇ, ਉਹ ਗੱਲਾਂ ਨੂੰ ਲੈ ਕੇ ਸਾਰੀ ਗੱਲ ਜਿਹੜੀ ਹੈ ਵਿਸਤਾਰ।
ਸਰ, ਵੋਟ ਬੈਂਕ ਵਧਿਆ ਹੈਗਾ ਭਾਜਪਾ ਨਾਲ, ਸੋ ਲੱਗਦਾ ਹੈ ਕਿ ਆਉਣ ਵਾਲੀਆਂ ਨਿਗਮ ਚੋਣਾਂ ਹੈਗੀਆਂ, ਪੰਚਾਇਤੀ ਚੋਣਾਂ
ਨਿਗਮ ਤਾਂ ਜਿੱਤਾਂਗੇ ਜਿੱਤਾਂਗੇ, ਅਸੀਂ ਸਰਕਾਰ ਬਣਾਵਾਂਗੇ 2027 ਚ।